ਕੀ ਨਾਮ ਜੀ ਆਪਣਾ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਰਣਜੀਤ, ਮੈਂ ਨਵਨੂਰ ਹਸਪੀਟਲ ਮੈਂ ਚਲਾ ਰਹੀ ਹਾਂ, ਮੈਂ ਗਾਇਨੋਕੋਲੋਜਿਸਟ ਹਾਂ ਅਤੇ ਮੈਂ ਆਪਣੀ ਇਸ ਵਾਰ ਜਿਹੜਾ ਇਹ ਕੈਂਪ ਲੱਗ ਰਿਹਾ ਹੈ, ਇਹ ਮੇਰੀ ਅਨਹਦ ਵੈਲਫੇਅਰ ਟਰਸਟ ਵੱਲੋਂ ਲੱਗ ਰਿਹਾ ਹੈ, ਜਿਹੜਾ ਕਿ Anhad Beyond Boundaries Welfare Trust.
ਜੀ ਜੀ
Beyond boundaries ਦਾ ਸਾਡਾ ਮਤਲਬ ਹੈ ਕਿ ਵਿਦਆਊਟ ਕੋਈ ਕੋਈ ਰਿਲੀਜ਼ਨ ਨਾਲ ਰਿਲੇਸ਼ਨ ਨਹੀਂ, ਕਿਸੇ ਇਨਕਮ ਸੋਰਸ ਨਾਲ, ਗਰੁੱਪ ਨਾਲ ਰਿਲੇਟਡ ਨਹੀਂ ਹੈਗਾ। ਇਹ ਸਾਰ ਸਰਬੱਤ ਦੇ ਲਈ ਹੈ ਅਤੇ ਸਰਬੱਤ ਦਾ ਭਲਾ ਲੈ ਕੇ ਆਪਾਂ ਚੱਲਦੇ ਹਾਂ ਅਤੇ ਉਸ ਸਰਬੱਤ ਦੇ ਭਲੇ ਲਈ ਹੈ ਇਹ, ਅਤੇ ਉਸ ਟਰਸਟ ਵੱਲੋਂ ਇਹ ਪਹਿਲਾ ਕੈਂਪ ਲੱਗ ਰਿਹਾ ਹੈ।
ਜੀ ਡਾਕਟਰ ਸਾਹਿਬ, ਕਿੰਨੇ ਕੁ ਯੂਨਿਟ ਹੁਣ ਤੱਕ ਹੋ ਗਏ, ਕਿਉਂਕਿ ਕੈਂਪ ਤਾਂ ਹਜੇ ਲੰਬਾ ਚੱਲੇਗਾ?
ਹਾਂਜੀ ਹਾਂਜੀ, ਹੁਣ ਤੱਕ ਤੀਹ ਯੂਨਿਟ ਹੋ ਚੁੱਕੇ ਨੇ ਅਤੇ ਉਮੀਦ ਹੈ ਕਿ ਵੀ ਸਾਡੇ ਫਿਫਟੀ ਟੂ ਸਿਕਸਟੀ ਸਾਡੇ ਯੂਨਿਟਸ ਕਲੈਕਟ ਹੋ ਜਾਣਗੇ ਅਤੇ ਉਸ ਤੋਂ ਬਾਅਦ ਹੋਰ ਵੀ ਵਧਣ ਦੀ ਉਮੀਦ ਹੈਗੀ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਆਇਆ ਮਨ ਦੇ ਵਿੱਚ ਕਿ ਬਲੱਡ ਕੈਂਪ ਲਾਇਆ ਜਾਵੇ, ਨੌਜਵਾਨਾਂ ਨੂੰ ਪ੍ਰਪੇਅਰ ਕੀਤਾ ਜਾਵੇ, ਤਾਂ ਜੋ ਕਿ ਬਲੱਡ ਦੀ ਬਹੁਤ ਵੱਡੀ ਜਿਹੜੀ ਸੇਵਾ ਹੈਗੀ ਹੈ ਉਹ ਵੀ ਕਿਸ ਮਨ ਦੇ ਵਿੱਚ ਆਉਂਦੀ, ਇਹ ਇਹ ਕਿਸ ਤਰ੍ਹਾਂ ਮਨ ਦੇ ਵਿੱਚ ਆ ਗਿਆ?
ਜੀ ਜੀ। ਦੇਖੋ, ਜਿਹੜਾ ਖੂਨ ਦਾ ਦਾਨ ਹੈ ਤਾਂ ਮਹਾਂਦਾਨ ਹੈ।
ਜੀ।
ਇਹ ਮੀਨਸ ਕਿਸੇ ਤਰ੍ਹਾਂ ਵੀ ਖਰੀਦਿਆ ਨਹੀਂ ਜਾ ਸਕਦਾ। ਜੇ ਤੁਸੀਂ ਕਹੋ ਜਿਹਦੇ ਕੋਲ ਪੈਸਾ ਵੀ ਹੈ, ਜੋ ਵੀ ਹੈ, ਉਹਨੂੰ ਇੱਦਾਂ ਨਹੀਂ ਖਰੀਦਿਆ ਜਾ ਸਕਦਾ। ਇਹ ਤਾਂ ਇਨਸਾਨ ਹੀ ਇਨਸਾਨ ਦੇ ਕੰਮ ਆਇਆ ਹੋਇਆ, ਇਨਸਾਨ ਹੀ ਦੇਵੇਗਾ ਤਾਂ ਇਨਸਾਨ ਦੀ ਜਾਨ ਬਚਦੀ ਹੈ।
ਜੀ
ਅਤੇ ਇਹਦੇ ਵਿੱਚ ਇਹ ਹੈ ਕਿ ਕਿ ਸਾਡਾ ਇਹ ਕਿ ਜਿਹੜੀ ਐਨ ਜੀ ਓ ਮੈਂ ਬਣਾਈ ਬਣੀ ਹੈ, ਇਹ ਪਿਛਲੇ ਸਾਲ ਤੋਂ ਵੈਸੇ ਤਾਂ ਬਣਾਈ ਹੈ, ਪਰ ਇਹਦਾ ਹੁਣ ਆਗਾਜ਼ ਇਸ ਵਾਰ ਹੁਣ ਆਪਾਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈ ਕੇ, ਉਸ ਤੋਂ ਬਾਅਦ ਹੀ ਆਪਾਂ ਇਹ ਸ਼ੁਰੂਆਤ ਕੀਤੀ ਹੈ। ਸਾਡੇ ਜਿਹੜੇ ਨੌਜਵਾਨ ਆ, ਮੈਂ ਬੇਸਿਕਲੀ ਜਿਹੜਾ ਸਾਡਾ ਏਰੀਆ, ਇਹ ਵਾਲਾ ਏਰੀਆ ਹੈ, ਇਹ ਸਾਡਾ ਏਰੀਆ ਸਾਡਾ ਫਾਈਨੈਂਸ਼ੀਅਲੀ ਵੀ ਇੰਨਾ ਜ਼ਿਆਦਾ ਮੀਨਸ ਕਿ ਸਾਊਂਡ ਨਹੀਂ ਹੈ। ਲੋਕ ਇੱਥੇ ਦੇ ਐਜੂਕੇਸ਼ਨ ਪ੍ਰਤੀ, ਐਜੂਕੇਸ਼ਨ ਵੱਲੋਂ ਵੀ ਇੰਨੇ ਜ਼ਿਆਦਾ ਸਾਡਾ ਪਛੜਿਆ ਹੋਇਆ ਇੱਕ ਤਰੀਕੇ ਨਾਲ ਕਹਿ ਲਓ, ਅਤੇ ਇਨਵਾਇਰਮੈਂਟ ਲਈ ਤਾਂ ਬਿਲਕੁਲ ਹੀ ਸਾਡੇ ਲੋਕ ਜਿਹੜੇ ਹੈਗੇ ਇੰਨੇ ਜ਼ਿਆਦਾ ਕੌਨਸ਼ੀਅਸ ਨਹੀਂ ਹੈਗੇ। ਅਤੇ
ਡਾਕਟਰ ਸਾਹਿਬ, ਨੌਜਵਾਨ ਬਹੁਤ ਆ ਰਹੇ ਹੈਗੇ ਆ, ਉਹਨਾਂ 'ਚ ਉਤਸ਼ਾਹ ਬੜਾ ਬਲੱਡ ਦੇਣ ਦਾ,
ਜੀ ਜੀ।
ਇਹ ਪਹਿਲੀ ਵਾਰੀ ਹੋਇਆ ਵੀ ਤੁਹਾਡੇ
ਇਹ ਕਿਸ ਤਰ੍ਹਾਂ ਮੈਸੇਜ ਲੱਗਾ?
ਇਹ ਹਾਂਜੀ ਹਾਂਜੀ, ਐਕਚੁਅਲੀ ਮੇਰੇ ਹਸਬੈਂਡ ਤੁਸੀਂ ਜਾਣਦੇ ਹੀ ਹੋ ਵੀ ਉਹ ਐਸ ਐਮ ਓ ਉੱਥੇ ਹੈਗੇ, ਡੀ ਐਚ ਦੇ ਐਸ ਐਮ ਓ ਨੇ, ਉਹਨਾਂ ਨਾਲ ਵੀ ਕਾਫੀ ਯੂਥ ਜੁੜਿਆ ਹੋਇਆ ਹੈ।
ਹਸਪਤਾਲ ਦੇ ਵਿੱਚ ਨੌਜਵਾਨ ਜਿਹੜੇ ਵੱਧ ਆਏ ਆ।
ਈਵਨ ਮੇਰੇ ਦੇ ਦੇਵਰ ਨੇ ਨਰਿੰਦਰਪਾਲ ਸਿੰਘ, ਉਹਨਾਂ ਨਾਲ ਵੀ ਕਾਫੀ ਮੁੰਡੇ ਜੁੜੇ ਹੋਏ ਹਨ ਅਤੇ ਮੇਰੇ ਫਾਦਰ ਇਨ ਲੋਅ ਇੱਥੇ ਇਸ ਏਰੀਏ ਦੇ ਵਿੱਚ ਹੀ ਆਪਣਾ ਡੀ ਈ ਓ ਦੇ ਸੇਵਾਵਾਂ ਨਿਭਾ ਚੁੱਕੇ ਹਨ ਅਤੇ ਇਸ ਕਰਕੇ ਸਾਡੇ ਨਾਲ ਸਾਡਾ ਜਿਹੜਾ ਪਰਿਵਾਰ ਹੈ ਸ਼ੁਰੂ ਤੋਂ ਹੀ ਇਸ ਮੀਨਸ ਸੇਵਾ ਦੇ ਭਾਵ ਦੇ ਨਾਲ ਲੋਕਾਂ ਦੀ ਸੇਵਾ ਵਿੱਚ ਲੱਗਿਆ ਹੋਇਆ, ਪਹਿਲਾਂ ਤੋਂ ਹੀ ਕਾਫੀ ਜੁੜੇ ਹੋਏ ਨੇ ਨਾਲ ਦਾ ਸਾਡੇ ਨਾਲ ਯੂਥ ਕਾਫੀ ਜੁੜਿਆ ਹੋਇਆ ਹੈ ਅਤੇ ਸਾਰਿਆਂ ਦੀ ਸੀਗੀ ਕਿ ਆਪਾਂ ਇੱਕ ਸ਼ੁਰੂਆਤ ਕਰੀਏ ਅਤੇ ਆਪਾਂ ਉਹਦੇ ਵਿੱਚ ਹੁੰਮ ਹੁਮਾ ਕੇ ਆਪਾਂ ਕੰਮ ਕਰਾਂਗੇ।
ਜਿਹੜਾ ਟਰਸਟ ਤੁਹਾਡਾ ਪਿਛਲੇ ਸਾਲ ਹੋਂਦ ਵਿੱਚ ਆਇਆ, ਉਹ ਉਹਦਾ ਪਹਿਲਾਂ ਕੀ ਮੰਤਵ ਕੀ ਸੀਗਾ, ਏਜੰਡਾ ਕੀ ਸੀਗਾ ਵੀ ਆਪਾਂ ਕੀ ਕਰਨਾ?
ਜੀ। ਸਾਡਾ ਸਾਡਾ ਬੇਸਿਕਲੀ ਏਜੰਡਾ ਤਿੰਨ ਚੀਜ਼ਾਂ 'ਤੇ ਹੀ ਹੈ: health care, education and environment. Basically ਸਾਡੇ ਦੇਖੋ, ਜੇ ਆਪਾਂ ਦੇਖੀ ਜਾ ਸਾਡੇ ਇੱਧਰ ਵਾਲੇ ਏਰੀਆ ਦੇ ਵਿੱਚ ਲੋਕੀ ਦੇਖੋ ਸਕੂਲਾਂ ਵੀ ਹੋਸਪਿਟਲ, ਚਲੋ ਹੁਣ ਤਾਂ ਕਾਫੀ ਮੀਨਸ ਹੋ ਗਈ ਅੱਗੇ ਤੋਂ ਅੱਗੇ ਅਪਲਿਫਟਮੈਂਟ ਹੈ ਹੋਸਪਿਟਲ ਦੀ ਕਿ ਫਰੀ ਮੈਡੀਸਨ ਮਿਲਦੀਆਂ ਨੇ ਜਾਂ ਜੋ ਵੀ ਹੈ, ਬਟ ਲੋਕਾਂ ਵਿੱਚ ਆਪਣੀ ਅਵੇਅਰਨੈਸ ਨਹੀਂ ਹੈ ਲੋਕੀ ਹਸਪੀਟਲ ਉਦੋਂ ਪਹੁੰਚਦੇ ਨੇ ਜਦੋਂ ਤੱਕ ਬਿਲਕੁਲ ਪੇਸ਼ੈਂਟ ਨੂੰ ਪ੍ਰੋਪਰ ਐਨ ਹੋ ਨਹੀਂ ਜਾਂਦਾ, ਪ੍ਰੋਪਰ ਐਨ ਹੋ ਜਾਏ ਤਾਂ ਤੱਕ ਹਸਪੀਟਲ ਪਹੁੰਚਦੇ। ਆਪਣੀ ਹੈਲਥ ਲਈ ਅਵੇਅਰ ਹੀ ਨਹੀਂ ਹੈਗੇ ਲੋਕ। ਅਤੇ ਐਜੂਕੇਸ਼ਨ ਪ੍ਰਤੀ ਇਹ ਹੈ ਕਿ ਸਾਡੇ ਸਾਡੇ ਸਰਕਾਰੀ ਸਕੂਲ ਦੇਖ ਲਓ, ਉਹਨਾਂ ਦੇ ਵਿੱਚ ਤੁਸੀਂ ਦੇਖ ਲਓ ਮੋਸਟਲੀ ਕਿ ਸੁ ਸੁਵਿਧਾਵਾਂ ਹੀ ਨਹੀਂ ਹੈਗੀਆਂ। ਜਾਂ ਸਾਡੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਕਿਹੜੇ ਬੱਚੇ ਪੜ੍ਹਦੇ ਨੇ? ਵਿਚਾਰੇ ਨਿਮਨ ਤਬਕੇ ਦੇ ਤਬਕੇ ਦੇ ਲੋਕ, ਜਿਹੜੇ ਕਿ ਆਰਥਿਕ ਪੱਖੋਂ ਕਮਜ਼ੋਰ ਬੱਚੇ ਨੇ, ਉਹ ਪੜ੍ਹਦੇ ਨੇ। ਅਤੇ ਆਪਾਂ ਉਹਨਾਂ ਦੀ ਅਪਲਿਫਟਮੈਂਟ ਬਾਰੇ ਵੀ ਕੰਮ ਕਰਨਾ ਚਾਹੁੰਦੇ ਸੀ। ਅਤੇ ਇਨਵਾਇਰਨਮੈਂਟ ਲਈ ਤਾਂ ਇਹ ਸੀਗਾ ਕਿ ਸਾਡੇ ਏਰੀਏ ਤੁਸੀਂ ਦੇਖੋ, ਆਪਣੀ ਸਾਫ਼ ਸਫਾਈ ਆਲੇ ਦੁਆਲੇ, ਤੁਸੀਂ ਆਪਣਾ ਏਰੀਆ ਦੇਖਦੇ ਹੀ ਹੋ ਕਿ ਲੋਕ ਉਸ ਚੀਜ਼ ਲਈ ਅਵੇਅਰ ਹੀ ਨਹੀਂ ਹੈਗੇ।
ਹਾਂਜੀ।
ਅਤੇ ਆਪਾਂ ਇੱਕ ਅਵੇਅਰਨੈਸ, ਇੱਕ ਕਹੋ ਵੀ ਇੱਕ ਕੰਪੇਨ ਚਲਾਉਣਾ ਚਾਹੁੰਦੇ ਲੋਕਾਂ ਦੇ ਵਿੱਚ, ਆਪਣੇ ਆਪ 'ਚ ਇੱਕ ਚੀਜ਼ ਲੈ ਕੇ ਆਉਣੀ, ਲੋਕਾਂ ਨੂੰ ਇਨਵੋਲਵ ਕਰਨਾ ਚਾਹੁੰਦੇ ਆਪਣੇ ਨਾਲ, ਕਿ ਇੱਕ ਲਹਿਰ ਬਣਾਉਣਾ ਚਾਹੁੰਦੇ ਹਾਂ ਕਿ ਇਸ ਪੱਖ ਲਈ ਸਾਰੇ ਮਿਲ ਜੁਲ ਕੇ ਆਪਾਂ ਇੱਕ ਕੰਮ ਕਰਨਾ ਸਾਰਿਆਂ ਨੇ ਇਸ ਪੱਖ 'ਤੇ।
ਡਾਕਟਰ ਸਾਹਿਬ, ਜਿਹੜੇ ਆਰਥਿਕ ਪੱਖੋਂ ਕੁਛ ਕਮਜ਼ੋਰ ਬੱਚੇ ਹੈਗੇ ਆ, ਉਹਨਾਂ ਦੀ ਤੁਸੀਂ ਅ, ਇਲਾਕੇ ਦੇ ਵਿੱਚ ਪਹਿਚਾਣ ਵੀ ਕੁਛ ਲੋਕਾਂ ਨੇ ਕੀਤੀ ਕੁਛ?
ਜੀ। ਜੀ।
ਕਿਉਂਕਿ ਜਿਹਨਾਂ ਦੇ ਕਿਸੇ ਦੇ ਮਾਂ-ਬਾਪ ਨਹੀਂ ਹੁੰਦੇ ਜਾਂ ਕੋਈ ਸਹਾਰਾ ਹੋਰ ਨਹੀਂ ਹੁੰਦਾ, ਇਹੋ ਜਿਹੇ ਕੁਛ ਅ, ਕੋਈ ਦੇਖੀ ਤੁਸੀਂ?
ਜੀ, ਸਾਡਾ ਇਹ ਏਜੰਡਾ ਹੀ ਹੈ, ਜਿੱਦਾਂ ਹੁਣ ਸਾਡਾ ਨੈਕਸਟ ਕੈਂਪ ਲੱਗੇਗਾ, ਸਾਡਾ ਹੁਣ ਆਗਾਜ਼ ਸੀਗਾ ਅਤੇ ਆਗਾਜ਼ ਅਸੀਂ ਆਪਣੇ ਹੋਸਪਿਟਲ ਤੋਂ ਕੀਤਾ ਮੈਂ। ਜਿਹੜਾ ਸਾਡਾ ਨੈਕਸਟ ਏਜੰਡਾ ਇਹੀ ਹੈ ਕਿ ਅਸੀਂ ਹੁਣ ਹਰ ਮੰਥ ਵਾਈਜ਼ ਕੈਂਪ ਲੱਗਣਗੇ ਅਤੇ ਕੈਂਪ ਦੇ ਵਿੱਚ ਸਿੰਗਲ ਸਪੈਸ਼ਲਿਟੀ ਨਹੀਂ, ਅੱਠ ਦਸ ਸਪੈਸ਼ਲਿਟੀਜ਼ ਇਕੱਠੀਆਂ ਲੈ ਕੇ ਪੂਰਾ ਕੰਮ, ਯਾਨੀ ਸਾਰੇ ਸਪੈਸ਼ਲਿਟੀ ਦੇ ਲੋਕ ਆਪਾਂ ਲੈ ਕੇ, ਡਾਕਟਰਸ ਨਾਲ ਲੈ ਕੇ ਚੱਲਾਂਗੇ ਆਪਾਂ। ਅਤੇ ਜਿਸ ਪਿੰਡ ਵਿੱਚ ਕੈਂਪ ਲੱਗੇਗਾ, ਉਸ ਪਿੰਡ ਦੀਆਂ ਸਾਰੀਆਂ ਬੇਸਿਕ ਫੈਸਿਲਿਟੀਜ਼ ਨਾਲ ਰਿਲੇਟਡ ਜਿਹੜੀਆਂ ਹੈਗੀਆਂ ਕਿ ਮੂਲਭੂਤ ਅਧਿਕਾਰ ਹੈਗੇ ਲੋਕਾਂ ਦੇ, ਅਧ ਜਿੱਦਾਂ ਮੀਨਸ ਉਹਨਾਂ ਦੀ ਸਫਾਈ ਦਾ ਅਧਿਕਾਰ ਹੈ, ਉਹਨਾਂ ਦਾ ਹਰ ਤਰ੍ਹਾਂ ਦੇ ਰਾਈਟਸ ਹੈਗੇ, ਉਹਨਾਂ ਨਾਲ ਲੈ ਕੇ ਆਪਾਂ ਚੱਲਣਾ ਹੈ। ਜਿੱਦਾਂ ਸਕੂਲ ਹੈਗੇ ਨੇ, ਸਕੂਲਾਂ ਵਿੱਚ ਆਪਾਂ ਆਇਡੈਂਟੀਫਾਈ ਕਰਾਂਗੇ ਕਿਹੜੇ ਬੱਚੇ ਹੈਗੇ ਆ ਜਿਨ੍ਹਾਂ ਦੇ ਵਿੱਚ ਕੀ ਸਕੂਲ ਦੇ ਯੂਨੀਫਾਰਮ ਨਹੀਂ ਲੈ ਸਕਦੇ, ਜਿਹਨਾਂ ਕੋਲ ਬੁੱਕਸ ਨਹੀਂ ਹੈਗੀਆਂ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਜਿਹੜੇ ਜਿਹਨਾਂ ਹੋਰ ਜੋ ਵੀ ਰਿਕੁਆਇਰਮੈਂਟ ਜਿਹਨਾਂ ਦੀਆਂ ਹੈਗੀਆਂ, ਜਾਂ ਸਕੂਲ ਦੇ ਵਿੱਚ ਕੋਈ ਸੈਨੀਟੇਸ਼ਨ ਦਾ ਪ੍ਰਬੰਧ ਨਹੀਂ ਹੈਗਾ, ਬਾਥਰੂਮਸ ਨਹੀਂ ਹੈਗੇ, ਜਾਂ ਉਹਨਾਂ ਕੋਲ ਟੀਚਰ ਨਹੀਂ ਹੈਗੇ ਪ੍ਰੋਪਰ, ਟੀਚਰ ਘਾਟ, ਟੀਚਰਾਂ ਦੀ ਘਾਟ ਹੈ ਵੀ ਕਿ ਇੱਕ ਟੀਚਰ ਪੰਜ ਪੰਜ ਕਲਾਸਾਂ ਕਰੀ ਜਾਂਦਾ ਪਿਆ। ਅਤੇ ਆਪਾਂ ਉੱਥੇ ਦੇ ਵਲੰਟੀਅਰ ਨੂੰ ਲੈ ਕੇ, ਜਿਹੜੇ ਕਿ ਉਹ ਪਿੰਡ ਦੇ ਹੀ ਹੋਣਗੇ, ਆਪਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਰੁਜ਼ਗਾਰ ਵੀ ਦੇਣਾ ਚਾਹੁੰਦੇ ਹਾਂ। ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਵੀ ਦੇਣਾ ਚਾਹੁੰਦੇ ਹਾਂ ਕਿ ਸਾਡੀ ਔਰਗਨਾਈਜੇਸ਼ਨ ਉਹਨਾਂ ਨੂੰ ਉੱਥੇ ਵਲੰਟੀਅਰ ਹੀ ਉੱਥੇ ਕਰਨਗੇ, ਉਹ ਪੜ੍ਹਾਉਣਗੇ ਉਹ ਉਹਨਾਂ ਨੂੰ ਉਹ। ਅਤੇ ਸੈਕਿੰਡ ਬੱਚਿਆਂ ਨੂੰ ਵੀ ਹੋ ਜਾਏਗੀ, ਸੁਵਿਧਾ ਹੋ ਜਾਏਗੀ ਕਿ ਉਹਨੂੰ ਟੀਚਰ ਮਿਲਣਗੇ ਅਤੇ ਜਿਹੜਾ ਵਲੰਟੀਅਰ ਹੈ ਉਹਨੂੰ ਹੋ ਜਾਏਗਾ ਕਿ ਉਹਨੂੰ ਰੁਜ਼ਗਾਰ ਮਿਲ ਜਾਏਗਾ। ਅਤੇ ਇਨ ਕਿਉਂਕਿ ਰੁਜ਼ਗਾਰ ਨਾ ਹੋਣ ਕਰਕੇ ਸਾਡੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ। ਰੁਜ਼ਗਾਰ ਹੋਵੇਗਾ ਤਾਂ ਸਾਡੇ ਬੱਚੇ ਨਸ਼ ਨਸ਼ਿਆਂ ਵੱਲ ਵੀ ਨਹੀਂ ਜਾਣਗੇ। ਹੁਣ ਪੰਜਾਬ ਦਾ ਯੂਥ ਹੈ, ਅਸੀਂ ਉਹਨੂੰ ਬੇਸਿਕਲੀ ਉੱਧਰੋਂ ਕੱਢ ਕੇ ਅਸੀਂ ਉਹਨਾਂ ਨੂੰ ਇੱਕ ਸਿੱਧੀ ਸੇਧ ਦੇਣਾ ਚਾਹੁੰਦੇ ਹਾਂ ਕਿ ਵੀ ਇੱਕ ਪੋਜ਼ੀਟਿਵ ਸੋਚ ਦੇ ਨਾਲ ਉਹ ਅੱਗੇ ਵਧਣ ਸਾਡੇ ਨਾਲ।
ਡਾਕਟਰ ਸਾਹਿਬ, ਕਿੰਨੇ ਕਿੰਨੇ ਮੈਂਬਰ ਹੈਗੇ ਟਰਸਟ ਦੇ ਜਿਹੜੇ ਆਏ ਆ?
ਸਾਡੇ ਟਰਸਟ ਦੇ ਫਿਲਹਾਲ ਅਸੀਂ ਤੇਰ੍ਹਾਂ ਮੈਂਬਰ ਹੈਗੇ ਹਾਂ, ਤੇਰ੍ਹਾਂ ਆਲਮੋਸਟ ਵਿੱਚੋਂ ਮੋਸਟਲੀ ਡਾਕਟਰਸ ਨੇ, ਜਿਨ੍ਹਾਂ ਰਲ ਮਿਲ ਕੇ ਅਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਬਾਕੀ
ਕਿਉਂਕਿ ਆਰਥਿਕ ਵੀ ਅ, ਪੱਧਰ ਤੇ ਵੀ ਆਪਾਂ ਨੂੰ ਅ, ਜਿਹੜਾ ਮਾਲਾ ਮਾਲ ਹੋਣ ਦੀ ਲੋੜ ਹੈ, ਕਿਉਂਕਿ ਜੇ ਕੰਮ ਕਰਨੇ ਆ, ਇਹ ਅ, ਆਰਥਿਕ ਮਹਾਨਤਾ ਲਈ ਕਰਕੇ ਨਹੀਂ ਕਰ ਸਕਦੇ ਆਪਾਂ।
ਜੀ। ਜੀ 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 ਜੀ। ਜੀ ਬਿਲਕੁਲ।
ਜਦੋਂ ਏਜੰਡਾ ਤੁਹਾਡਾ ਵੱਡਾ ਆ, ਉਹਦੇ ਲਈ ਪੈਸੇ ਦੀ ਵੀ ਜ਼ਰੂਰਤ ਹੈ।
ਜੀ। ਜੀ, ਹੁਣ ਫਿਲਹਾਲ ਤਾਂ ਇਹ ਹੈ ਕਿ ਜਿੱਦਾਂ ਸਾਡੇ ਮੋਸਟਲੀ ਡਾਕਟਰਸ ਨੇ, ਤਾਂ ਉਹਨਾਂ ਨੇ ਆਪਣਾ ਡੋਨੇਟ ਕੀਤਾ, ਉਹਨਾਂ ਸਾਰੇ ਜਿਹੜੇ ਮੈਂਬਰਸ ਆ ਸਾਰਿਆਂ ਨੇ ਡੋਨੇਟ ਕੀਤਾ ਹੈ। ਅਤੇ ਪਲੱਸ ਹੁਣ ਆਪਾਂ ਆਇਡੈਂਟੀਫਾਈ ਕਰਾਂਗੇ ਜਿਹੜੇ ਕਿ ਬਹੁਤ ਸਾਰੇ ਸਾਡੇ ਐਨ ਆਰ ਆਈ ਭਰਾ ਨੇ, ਵੀਰ ਨੇ, ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਨੇ ਜਿਹੜੇ ਕਿ ਸੇਵਾ ਕਰਨਾ ਚਾਹੁੰਦੇ ਆ, ਅਤੇ ਉਹ ਜੇ ਸਾਡੇ ਨਾਲ ਜੁੜਨਗੇ ਅੱਗੇ ਤਾਂ ਅਸੀਂ ਉਹਨਾਂ ਨੂੰ ਆਪਣੇ ਨਾਲ ਜੋੜ ਕੇ ਬਿਲਕੁਲ ਪਾਰਦਰਸ਼ਤਾ ਨਾਲ, ਕਿ ਬਿਲਕੁਲ ਜੇ ਸਾਡਾ ਪੈਸਾ ਕਿਸੇ ਕੋਲ, ਸਾਨੂੰ ਅਗਰ ਇਮਦਾਦ ਆਈ ਹੈ, ਸਾਨੂੰ ਕੋਲ ਕਿਸੇ ਨੇ ਮ- ਕੀਤੀ ਹੈ, ਸਾਨੂੰ ਕੋਈ ਮਦਦ ਕੀਤੀ ਹੈ, ਤਾਂ ਅਸੀਂ ਉਹਦੀ ਬਿਲਕੁਲ ਅਸੀਂ ਉਹਨਾਂ ਨੂੰ ਖਰਚਾ ਦਿ ਦਿਖਾਵਾਂਗੇ, ਦੱਸਾਂਗੇ ਵੀ ਅਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹਾਂ। ਅਸੀਂ ਪਾਰਦਰਸ਼ਤਾ ਨਾਲ ਕੰਮ ਕਰਨਾ ਚਾਹੁੰਦੇ ਹਾਂ।
ਡਾਕਟਰ ਸਾਹਿਬ, ਕਿੰਨੇ ਸੰਨ ਦੇ ਵਿੱਚ ਹੋਂਦ ਹੋਂਦ ਦੇ ਵਿੱਚ ਆਇਆ ਇਹ ਹਸਪੀਟਲ?
ਹਸਪੀਟਲ ਮੀਨਸ ਕਿ ਪਹਿਲਾਂ ਤਾਂ ਮੀਨਸ ਸ਼ੁਰੂਆਤ ਤਾਂ ਸਾਡੀ ਛੋਟੀ ਜਿਹੀ ਹੋਈ ਸੀ ਦੋ ਹਜ਼ਾਰ ਅੱਠ ਦੇ ਵਿੱਚ ਅਤੇ ਦੋ ਹਜ਼ਾਰ ਦਸ ਦੇ ਵਿੱਚ ਇਹ ਹਸਪੀਟਲ ਸਾਡਾ ਦੋ ਹਜ਼ਾਰ ਦਸ ਵਿੱਚ ਹੋਂਦ ਵਿੱਚ ਆਇਆ।
ਕੀ ਐਡਰੈਸ ਹੈ ਇੱਥੇ ਪਹੁੰਚਣ ਦਾ?
ਇਹ ਹੈ ਗੜ੍ਹਸ਼ੰਕਰ ਨਵਾਂ ਬਲਾਚੌਰ ਰੋਡ, ਵਾਰਡ ਨੰਬਰ, ਪਹਿਲਾਂ ਇੱਕ ਤਾਂ ਵਾਰਡ ਨੰਬਰ ਚੇਂਜ ਹੁੰਦੇ ਰਹਿੰਦੇ ਨੇ, ਪਹਿਲਾਂ ਨੌ ਸੀ, ਹੁਣ ਤੇਰ੍ਹਾਂ ਹੋ ਗਿਆ, ਹੁਣ ਅੱਗੇ ਪਤਾ ਨਹੀਂ ਕਿਹੜਾ ਹੋ ਜਾਣਾ, ਇਹ ਵਾਰਡ ਨੰਬਰ ਚੇਂਜ ਹੁੰਦੇ ਰਹਿੰਦੇ ਨੇ। ਅਤੇ ਮੇਨਲੀ ਤਾਂ ਵੀ ਇਹ ਕਿ ਗੜ੍ਹਸ਼ੰਕਰ ਬਲਾਚੌਰ ਰੋਡ ਦੇ ਉੱਪਰ ਆਪੋਜ਼ਿਟ ਮਾਊਂਟ ਕਾਰਮਲ ਸਕੂਲ।
ਹਸਪੀਟਲ 'ਚ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਪੇਸ਼ੈਂਟਾਂ ਨੂੰ ਖਾਸ ਕਰਕੇ ਦਿੱਤੀਆਂ ਜਾਂਦੀਆਂ ਜੇ ਇਲਾਜ ਦੀ ਗੱਲ ਕੀਤੀ ਜਾਵੇ?
ਹਾਂਜੀ, ਇਸ ਇਹ ਸਾਡੇ ਹਸਪੀਟਲ ਦੇ ਵਿੱਚ ਇਸ ਵੇਲੇ ਸਾਡੇ ਜਿਹੜੇ ਹੈਗੇ ਆ ਬੇਸਿਕਲੀ ਗਾਇਨੀ, ਕਿਉਂਕਿ ਮੈਂ ਖੁਦ ਗਾਇਨੋਕੋਲੋਜਿਸਟ ਹਾਂ ਅਤੇ ਮੈਂ ਹੀ ਰਨ ਕਰ ਰਹੀ ਹਾਂ ਅਤੇ ਮੈਂ ਟਵੰਟੀ ਫੋਰ ਆਰ ਅਵੇਲੇਬਲ ਹਾਂ, ਅਤੇ ਨਾਲ ਸਰਜੀਕਲ ਸਪੈਸ਼ਲਟੀ ਸਾਡੇ ਨਾਲ ਸਰ ਸਰਜੀਕਲ ਹੈਗੀਆਂ, ਯੂਰੋਲੋਜੀ ਦੀਆਂ ਔਰ E N T E N T ਦੀਆਂ ਅਤੇ ਮੈਡੀਸਿਨ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ।
ਜੀ।
ਠੀਕ ਹੈ।
ਜੀ ਸਾਰਿਆਂ ਨੂੰ ਬਹੁਤ ਹੀ ਨਿਮਰਤਾ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਥੇ ਸਾਡੇ ਅ, ਅਨਹਦ ਬਿਯੋਂਡ ਬਾਉਂਡਰੀਜ਼ ਵੈਲਫੇਅਰ ਫਾਊਂਡੇਸ਼ਨ ਵੱਲੋਂ ਕੀਤੇ ਜਾ ਰਹੇ ਪਹਿਲੇ ਉਪਰਾਲੇ ਜੇ ਰਕਤਦਾਨ ਕੈਂਪ ਦੇ ਕਰਕੇ ਇੱਥੇ ਆਪਾਂ ਇਕੱਠੇ ਹੋਏ ਹਾਂ। ਅਤੇ ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਆਪਾਂ ਭਾਵੇਂ ਆਪਣੇ ਧਰਮਾਂ ਕਰਕੇ, ਆਪਣੇ ਵਿਚਾਰਾਂ ਕਰਕੇ, ਆਪਣੇ ਵਿਰਸੇ ਕਰਕੇ ਜਾਂ ਆਪਣੀ ਸੋਚ ਕਰਕੇ ਅਲੱਗ-ਅਲੱਗ ਰੰਗਾਂ 'ਚ ਰੰਗੇ ਹੋ ਸਕਦੇ ਹਾਂ, ਪਰ ਸਾਡੇ ਖੂਨ ਸਾਰੇ ਦਾ ਰੰਗ ਸਾਰਿਆਂ ਦਾ ਇੱਕ ਹੈ। ਅਤੇ ਇਸ ਦਾ ਇਹ ਸਭ ਤੋਂ ਵੱਡਾ ਗਵਾਹ ਹੈ ਇਸ ਚੀਜ਼ ਦਾ ਵੀ ਆਪਾਂ ਸਿਰਜਣ ਵਾਲੇ ਦੀ ਅੱਖਾਂ ਵਿੱਚ ਕਿੰਨੇ ਇੱਕ ਹਾਂ। ਅਤੇ ਇਸੀ ਏਕਤਾ ਨੂੰ, ਇਸੀ ਪਿਆਰ ਨੂੰ ਅਤੇ ਇਸੀ ਹਮਦਰਦੀ ਨੂੰ ਆਪਣੇ ਦਿਲ ਵਿੱਚ ਰੱਖ ਕੇ ਅਸੀਂ ਇੱਕ ਆਪਾਂ ਛੋਟਾ ਜਿਹਾ ਅਪ- ਸਾਰਿਆਂ ਨੇ ਰਲ ਮਿਲ ਕੇ ਇੱਕ ਉਪਰਾਲਾ ਕੀਤਾ, ਜਿਹਦੇ ਨਾਲ ਆਪਾਂ ਆਪਣੇ ਇਲਾਕੇ ਦੇ ਵਿੱਚ ਇੱਕ ਤਾਂ ਸਿਹਤ ਸੁਵਿਧਾਵਾਂ ਨੂੰ ਵਧੀਆ ਕਰ ਸਕੀਏ, ਦੂਸਰਾ ਆਪਣੇ ਇੱਥੇ ਸਰਕਾਰੀ ਸਕੂਲ ਦੇ ਵਿੱਚ ਜਿੱਦਾਂ ਕਿ ਵਿੱਤੀ ਸਹਾਇਤਾ ਪਹੁੰਚਾ ਸਕੀਏ, ਇਕਵਿਪਮੈਂਟ ਦੇ ਸਕੀਏ, ਮੈਨ ਪਾਵਰ ਦੇ ਸਕੀਏ, ਅਤੇ ਤੀਸਰਾ ਜਿਹੜਾ ਸਾਡਾ ਕਿ ਵਾਤਾਵਰਣ ਹੈ, ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣਾ। ਸਾਡੇ ਜਿਹੜੇ ਇੰਡੀਜਨਸ ਪੌਦੇ ਨੇ, ਜਿਹੜੇ ਪੁਰਾਣੇ, ਜਿਨ੍ਹਾਂ ਦੀ ਆਪਣੇ ਸਾਹਿਤ ਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਹੈ, ਕਿੱਕਰਾਂ ਟਾਹਲੀਆਂ, ਉਹਨਾਂ ਨੂੰ ਵਾਪਸ ਆਪਾਂ ਪੰਜਾਬ ਵਿੱਚ ਲਾਈਏ ਤਾਂ ਜੋ ਆਪਾਂ ਉਹ ਰੰਗਲੇ ਪੰਜਾਬ ਵਾਲੇ ਦਿਨ ਦੁਬਾਰਾ ਦੇਖ ਸਕੀਏ। ਧੰਨਵਾਦ ਜੀ।
ਬਹੁਤ ਵਧੀਆ ਕੈਂਪ ਚੱਲ ਰਿਹਾ ਜੀ। NAWANSHAHR B D C blood bank NAWANSHAHR ਤੋਂ ਇੱਥੇ ਆਏ ਆ ਅਤੇ ਲੱਗਦਾ ਕਿ ਪੰਜਾਹ ਤੋਂ ਪਲੱਸ ਹੋਊਗੇ ਬਲੱਡ ਡੋਨਰ ਅਤੇ ਬਹੁਤ ਵਧੀਆ ਕੈਂਪ ਚੱਲ ਰਿਹਾ ਅਤੇ ਪਹਿਲਾ ਕੈਂਪ ਆ ਡਾਕਟਰ ਆਪਣੇ ਨਵਨੂਰ ਹੋਸਪਿਟਲ ਬਲਾਚੌਰ ਵਿਖੇ ਚੱਲ ਰਿਹਾ। ਅਤੇ ਬਾਕੀ ਸਾਡਾ ਥੋੜ੍ਹੇ ਟਾਈਮ ਪਹਿਲਾਂ, ਮਹੀਨਾ ਪਹਿਲਾਂ ਵੀ ਇੱਕ ਅੱਡੇ ਦੇ ਵਿੱਚ ਕੈਂਪ ਲੱਗਿਆ ਸੀਗਾ, ਉਹ ਵੀ ਪਚਾਨਵੇਂ ਤੋਂ ਸੌ ਦੇ ਕਰੀਬ ਯੂਨਿਟ ਹੋਏ ਸੀਗੇ, ਅਰੋੜਾ ਪੀ ਪੀ ਵਗੈਰਾ। ਅਤੇ ਬਹੁਤ ਵਧੀਆ ਸਾਨੂੰ ਇਸ ਬਲਾਚੌਰ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਡੋਨਰ ਆ ਸਾਡੇ ਨਾਲ ਜੁੜ ਰਹੇ ਆ ਅਤੇ ਵੱਧ ਤੋਂ ਵੱਧ ਬਲੱਡ ਨਾਲ ਡੋਨੇਟ ਕਰ ਰਹੇ ਆ। ਹਾਂਜੀ
ਕਿਉਂਕਿ ਜਿਹੜਾ ਬਲੱਡ ਹੈਗਾ ਵਾ, ਇਹ ਤਾਂ ਮੈਨ ਟੂ ਮੈਨ ਹੀ ਦਿੱਤਾ ਜਾਂਦਾ, ਇਹ ਕਿਤੇ ਤਿਆਰ ਵੀ ਨਹੀਂ ਕੀਤਾ ਜਾ ਜਾ ਸਕਦਾ। ਇੱਕ ਇਹਦੇ 'ਚ ਬਹੁਤ ਵੱਡੀ ਸੇਵਾ ਵੀ ਹੈ, ਇਨਸਾਨ ਇਨਸਾਨ ਦੀ ਸੇਵਾ ਵੀ ਕਰਦਾ।
ਹਾਂਜੀ,
ਸੇਵਾ ਦੇ ਨਾਲ ਨਾਲ ਬਲੱਡ ਦੇਣ ਵਾਲੇ ਵਿਅਕਤੀ ਦੇ ਫ੍ਰੀ ਦੇ ਵਿੱਚ ਸਾਰੇ ਟੈਸਟ ਵੀ ਹੋ ਜਾਂਦੇ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਸਾਡੀ ਇੱਕ ਟੀਮ ਵੱਲੋਂ ਬਹੁਤ ਵੱਡੀ ਉਪਲਬਧੀ ਵੀ ਆ ਕਿ ਜਿਹੜਾ ਬਲੱਡ ਲੈ ਕੇ ਜਾਂਦੇ ਇਹਨਾਂ ਨੂੰ ਸਾਂਭਣਾ ਬੜਾ ਮੁਸ਼ਕਲ ਹੁੰਦਾ। ਇਹਨਾਂ ਨੂੰ ਟਾਈਮ, ਇੱਕ ਟਾਈਮ ਹੁੰਦਾ ਇਹਨਾਂ ਦਾ ਕਿ ਇਹਨੂੰ ਬਲੱਡ ਨੂੰ ਲੈ ਕੇ ਜਾਣਾ। ਜਦੋਂ ਬਲੱਡ ਇਕੱਤਰ ਹੋ ਗਿਆ, ਉਹਨੂੰ ਟੈ- ਜ਼ਿਆਦਾ ਟਾਈਮ ਆਪਾਂ ਰੱਖ ਨਹੀਂ ਸਕਦੇ। ਇਹ ਕੁਛ ਇਹਨਾਂ ਦਾ ਟੈਂਪਰੇਚਰ ਹੁੰਦਾ ਮੇਨਟੇਨ, ਉਨੇ ਵਿੱਚ ਹੀ ਰੱਖਣਾ ਪੈਂਦਾ ਤੇ ਬਾਕੀ ਸਾਰੀਆਂ ਬਿਮਾਰੀਆਂ, ਹੈਪੇਟਾਈਟਸ, ਐਚ I ਵੀ ਵਗੈਰਾ, ਚਾਰ ਚਾਰ ਪੰਜ ਟੈਸਟ ਆ, ਉਹ ਇਹ ਸਾਡੀ ਬਲੱਡ ਬੈਂਕ ਕਰਦੀ ਹੈ। ਉਹਦੇ ਬਾਅਦ ਹੀ ਇਹ ਬਲੱਡ ਜਿਹੜਾ ਦੇਣ ਯੋਗ ਹੁੰਦਾ। ਤੇ ਸਾਡੇ ਬਾਕੀ ਬਲੱਡ ਦਾ, ਬਲੱਡ ਬੈਂਕ NAWANSHAHR ਦਾ ਹਜ਼ਾਰ ਰੁਪਇਆ ਪਰ ਯੂਨਿਟ ਰੇਟ ਆ। ਕੋਈ ਸਿਵਲ ਹਸਪੀਟਲ ਦੇ ਵਿੱਚ ਕੋਈ ਵੀ ਆਯੁਸ਼ਮਾਨ ਕਾਰਡ ਦਾ ਕੋਈ ਵੀ, ਉਹਨਾਂ ਨੂੰ ਫ੍ਰੀ ਬਲੱਡ ਦਿੱਤਾ ਜਾਂਦਾ।
ਵਾਸਤੇ।
ਸਰ, ਹੁਣ ਅੱਜ ਕੱਲ੍ਹ ਬਲੱਡ ਬੈਂਕਸ ਦਾ ਨਾਮ ਬਦਲ ਕੇ ਬਲੱਡ ਸੈਂਟਰ ਹੋ ਗਿਆ। ਤੋ ਸਾਡੀ ਟੀਮ ਜਿਹੜੀ ਹੈਗੀ ਹੈ B D C blood centre Nawanshahr Raho road ਤੋਂ ਆਈ ਹੈ ਜੀ। ਤੋ ਅੱਜ
ਹੁਣ ਤੱਕ ਕਿੰਨੇ ਕੁ ਬੰਦਿਆਂ ਨੇ ਸਰ ਕਰਤਾ ਜੀ ਖੂਨਦਾਨ?
ਇਸ ਵੇਲੇ ਤਾਈਂ ਹੁਣ ਮੇਰੇ ਕੋਲ ਉਨੱਤੀ ਜਿਹੜੇ ਹੈਗੇ ਆ ਖੂਨਦਾਨੀ, ਉਹ ਖੂਨਦਾਨ ਕਰ ਚੁੱਕੇ ਆ ਅਤੇ ਹਾਲੇ ਹੋਰ ਵੀ ਵੀਹ ਪੱਚੀ ਸਾਡੇ ਲਾਈਨ ਦੇ ਵਿੱਚ ਹੈਗੇ ਆ ਜਿਹੜੇ ਕਿ ਦੇਣ ਨੂੰ ਤਿਆਰ ਆ।
ਠੀਕ ਹੈ ਜੀ। ਇਹ ਗੱਲ ਸਰ ਦੱਸਿਓ ਵੀ ਕਿਹੜਾ ਕਿਹੜਾ ਜਿਹੜਾ ਵਿਅਕਤੀ ਖੂਨਦਾਨ ਕਰ ਸਕਦਾ ਹੈ?
ਹਰ ਉਹ ਲੜਕਾ, ਲੜਕੀ ਜਾਂ ਪੁਰਸ਼, ਇਸਤਰੀ ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਦੇ ਵਿਚਕਾਰ ਹੈਗੀ ਆ ਔਰ ਉਹਨਾਂ ਦੀ ਐਚ ਬੀ ਜਿਹੜੀ ਹੈਗੀ ਆ ਉਹ ਸਾਢੇ ਬਾਰਾਂ ਗ੍ਰਾਮ ਪਰਸੈਂਟ ਤੋਂ ਉੱਪਰ ਹੋਵੇ ਔਰ ਭਾਰ ਜਿਹੜਾ ਹੈਗਾ ਉਹਨਾਂ ਦਾ ਪੰਤਾਲੀ ਕਿਲੋਗ੍ਰਾਮ ਤੋਂ ਉੱਪਰ ਹੋਵੇ। ਇਹ ਤਿੰਨ ਕ੍ਰਾਈਟੀਰੀਆ ਮੇਨ ਜਿਹੜੇ ਲਏ ਜਾਂਦੇ ਆ। ਬਾਕੀ ਉਹ ਹੋਰ ਵੀ ਤੰਦਰੁਸਤ ਹੋਣਾ ਚਾਹੀਦਾ, ਉਹਨੂੰ ਆਪਣੇ ਆਪ ਨੂੰ ਪਤਾ ਹੋਵੇ ਕਿ ਮੈਨੂੰ ਕੋਈ ਵੀ ਕਿਸੇ ਕਿਸਮ ਦੀ ਬਿਮਾਰੀ ਨਹੀਂ ਹੈ। ਔਰ ਜੇ ਕੋਈ ਝੂਠ ਬੋਲ ਜਾਵੇ ਉਹ ਗੱਲ ਅਲੱਗ ਹੈਗੀ ਹੈ, ਪਰ ਅਸੀਂ ਸਾਰਿਆਂ ਨੂੰ ਇਹ ਪੁੱਛਦੇ ਹਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਨਹੀਂ, ਕੋਈ ਬੰਦਾ ਨਸ਼ਿਆਂ ਦਾ ਐਡਿਕਟ ਨਾ ਹੋਵੇ, ਇਸ ਤਰ੍ਹਾਂ ਦਾ ਬੰਦਾ ਜਿਹੜਾ ਹੈਗਾ। ਔਰ ਜਿਸ ਬੰਦੇ ਨੂੰ ਕੋਈ ਜਿਹੜੇ ਪਰਮਾਨੈਂਟਲੀ ਕਿਸੇ ਬਿਮਾਰੀ ਕਰਕੇ ਡੈਫਰ ਕੀਤਾ ਗਿਆ ਹੋਵੇ ਉਹ ਨਾ ਹੋਵੇ। ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਵੀ ਕੋਈ ਗੱਲ ਨਹੀਂ, ਜਿਹੜੇ ਬੰਦੇ ਦੇ ਸਕਦੇ ਆ ਬਲੱਡ ਉਹੀ ਦੇਣ, ਜਿਹੜੇ ਨਹੀਂ ਦੇ ਸਕਦੇ ਕੋਈ ਗੱਲ ਨਹੀਂ, ਉਹ ਮੋਟੀਵੇਟ ਕਰ ਸਕਦੇ ਬਾਕੀਆਂ ਨੂੰ ਜੀ।
ਜੇ ਕੋਈ ਝੂਠ ਬੋਲ ਕੇ ਕਰ ਜਾਂਦਾ ਤਾਂ ਫਿਰ ਆਪਾਂ ਕੀ ਕਰਦੇ ਹਾਂ ਉਹਦਾ?
ਸਰ, ਜੇ ਕੋਈ ਝੂਠ ਬੋਲ ਕੇ ਬਲੱਡ ਡੋਨੇਟ ਕਰ ਜਾਂਦਾ ਅਤੇ ਅਸੀਂ ਉਹਦਾ ਬਲੱਡ ਜਿਹੜਾ ਹੈਗਾ ਬਲੱਡ ਦਾ ਟੈਸਟ ਕੀਤਾ ਜਾਂਦਾ, ਜੋ ਬਲੱਡ ਸਾਡਾ ਪੈਰਾਮੀਟਰਸ ਦੇ ਉੱਤੇ ਪੂਰਾ ਉਤਰਦਾ ਤਾਂ ਕੋਈ ਐਡੀ ਗੱਲ ਨਹੀਂ, ਉਹ ਝੂਠ ਬੋਲਣ ਦੇ ਨਾਲ ਕੋਈ ਐਡੀ ਗੱਲ ਨਹੀਂ ਹੈ। ਪਰ ਜੇ ਸਾਡੇ ਕੋਲੋਂ ਟੈਸਟਾਂ ਦੇ ਵਿੱਚ ਉਹਦੇ 'ਚ ਨੁਕਸ ਆ ਜਾਂਦਾ ਕੋਈ, ਤਾਂ ਫਿਰ ਬਲੱਡ ਡਿਸਕਾਰਡ ਹੁੰਦਾ। ਝੂਠ ਬੋਲਣ ਦਾ ਸਿਰਫ ਇੱਥੇ ਕਿ ਮਤਲਬ ਆ
ਜੇ ਭਵਿੱਖ ਦੇ ਵਿੱਚ ਉਸੇ ਵਿਅਕਤੀ ਨੂੰ ਖੂਨਦਾਨ ਦੀ ਲੋੜ ਪੈਂਦੀ ਹੈ, ਖੂਨ ਦੀ ਲੋੜ ਪੈਂਦੀ ਹੈ, ਤਾਂ ਉਹਨਾਂ ਦਾ ਕਾਰਡ ਕੋਈ ਬਣਦਾ ਆ?
ਜੀ। ਹਾਂਜੀ, ਹਰ ਇੱਕ ਖੂਨਦਾਨੀ ਨੂੰ ਅਸੀਂ ਕਾਰਡ ਬਣਾ ਕੇ ਦਿੰਦੇ ਹਾਂ, ਨਾਲ ਸਰਟੀਫਿਕੇਟ ਵੀ ਦਿੰਦੇ ਉਹਨਾਂ ਨੂੰ। ਅਤੇ ਇਹੀ ਨਹੀਂ ਗੱਲ ਕਿ ਖੂਨਦਾਨੀ ਹੋਵੇ ਤਾਂ ਹੀ ਅਸੀਂ ਉਹਦੇ ਕਿਸੇ ਬੰਦੇ ਨੂੰ ਜਾਂ ਉਹਨੂੰ ਬਲੱਡ ਦੇਣਾ। ਬਲੱਡ ਸਾਡੇ ਬਲੱਡ ਸੈਂਟਰ ਦਾ ਇੱਕ ਮੇਨ ਮਕਸਦ ਹੈਗਾ ਕਿ ਮਰੀਜ਼ ਜਿਹੜਾ ਹੈਗਾ ਉਹ ਨੀਡੀ ਆ, ਨੀਡੀ ਨੂੰ ਬਲੱਡ ਮਿਲਣਾ ਚਾਹੀਦਾ। ਸਾਡੇ ਕੋਲ ਅਸੀਂ ਜੇ ਬਲੱਡ ਉਹਨੇ ਦਿੱਤਾ ਚਾਹੇ ਨਹੀਂ ਦਿੱਤਾ, ਸਾਡੇ ਕੋਲ ਬਲੱਡ ਹੋਣਾ ਚਾਹੀਦਾ। ਅਸੀਂ ਉਸ ਜਿਹੜਾ ਹੈਗਾ ਲੋੜਵੰਦ ਨੂੰ ਬਲੱਡ ਦਿਆਂਗੇ, ਭਾਵੇਂ ਕਿਸੇ ਉਹਦੇ।
ਨਹੀਂ, ਕਈ ਵਾਰ ਬੈਂਕ ਵੱਲੋਂ ਇਹ ਕਹਿ ਦਿੱਤਾ ਜਾਂਦਾ ਨਾ ਵੀ ਡੋਨਰ ਲਿਆਓ, ਅਸੀਂ ਡੋਨਰ ਲੈ ਕੇ ਤੁਹਾਨੂੰ ਖੂਨ ਦੇਵਾਂਗੇ।
ਸਰ, ਉਹ ਉਸ ਵੇਲੇ ਕਿਹਾ ਜਾਂਦਾ ਕਿ ਜਦੋਂ ਬਲੱਡ ਬੈਂਕ ਦੇ ਵਿੱਚ ਖੂਨ ਦੀ ਕਮੀ ਹੋਵੇ। ਇਸ ਗੱਲ ਕਰਕੇ, ਇਸੇ ਕਰਕੇ ਅਸੀਂ ਲੋਕਾਂ ਨੂੰ ਇਹ ਪ੍ਰੋਤਸਾਹਿਤ ਕਰਦੇ ਹਾਂ ਕਿ ਖੂਨਦਾਨ ਕੈਂਪਾਂ ਦੇ ਵਿੱਚ ਉਹ ਵੱਧ ਤੋਂ ਵੱਧ ਬਲੱਡ ਡੋਨੇਟ ਕਰਨ, ਤਾਂ ਜੋ ਸਾਨੂੰ ਕਿਸੇ ਵੇਲੇ
ਠੀਕ ਹੈ ਜੀ।
ਕਿਸੇ ਨੂੰ ਕਿਸੇ ਨੂੰ ਵੀ ਇਹ ਨਾ ਕਹਿਣਾ ਪਵੇ ਕਿ ਤੁਸੀਂ ਡੋਨਰ ਲਿਆਓ ਜਾਂ ਤਾਂ।
ਠੀਕ ਹੈ। ਜੇ ਕੋਈ ਪਿੰਡਾਂ ਦੇ ਵਿੱਚ ਤੁਹਾਡੇ ਸੈਂਟਰ ਨਾਲ ਮਿਲ ਕੇ ਇਹ ਖੂਨਦਾਨ ਕੈਂਪ ਲਵਾਉਣਾ ਚਾਹਵੇ ਤਾਂ ਕਿਸੇ ਨੂੰ ਮਿਲ ਸਕਦਾ ਬੰਦਾ ਜਿਹੜਾ?
ਜੀ ਜੀ ਸਾਡੇ ਉੱਥੇ ਮੈਨੇਜਰ ਸਾਹਿਬ ਹੁੰਦੇ ਆ ਜੀ, ਜਾਂ ਤਾਂ ਕੈਂਪ ਦੇ ਵਿੱਚ ਵੀ ਸਾਡੇ ਨਾਲ ਜਿਹੜੇ ਹੈਗੇ ਡਿਪਟੀ ਮੈਨੇਜਰ ਇਸ ਵੇਲੇ ਆਏ ਹੋਏ ਆ, ਉਹ ਉਹਨਾਂ ਨੂੰ ਦੱਸਿਆ ਜਾ ਸਕਦਾ ਅਤੇ ਮੈਨੂੰ ਦੱਸਿਆ ਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਨੂੰ ਵੀ ਸਾਡੇ ਸਟਾਫ ਮੈਂਬਰ ਨੂੰ ਤੁਸੀਂ ਦੱਸੋ ਕਿ ਸਾਨੂੰ ਅਸੀਂ ਕੈਂਪ ਲਗਾਉਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਅਸੀਂ ਜਗ੍ਹਾ ਦੇਖਦੇ ਹਾਂ ਕਿ ਜਗ੍ਹਾ ਵਾਕਈ ਕੈਂਪ ਲਗਾਉਣ ਵਾਲੀ ਹੈ, ਕਿਤੇ ਕਿਤੇ ਉਹ ਪਸ਼ੂਆਂ ਦਾ ਢਾਰਾ ਤਾਂ ਨਹੀਂ ਜਿਹਦੇ ਵਿੱਚ ਕੈਂਪ ਲਗਾਉਣ। ਉਹ ਖੁੱਲ੍ਹੀ ਜਗ੍ਹਾ ਦੇ ਵਿੱਚ ਅਸੀਂ ਗੁਰੇਜ਼ ਕਰਦੇ ਹਾਂ ਕਿ ਜਿਹੜੀ ਹੈਗੀ ਖੁੱਲ੍ਹੀ ਜਗ੍ਹਾ ਦੇ ਵਿੱਚ ਬਲੱਡ ਨਾ ਬਲੱਡ ਡੋਨੇਸ਼ਨ ਕੈਂਪ ਨਾ ਲਗਾਇਆ ਜਾਵੇ ਔਰ ਜਗ੍ਹਾ ਸਾਫ਼ ਸੁਥਰੀ ਹੋਵੇ, ਵਾਸ਼ਰੂਮ ਦਾ ਪ੍ਰਬੰਧ ਹੋਵੇ ਅਤੇ ਪ੍ਰੈਫਰੇਬਲੀ ਏਅਰ ਕੰਡੀਸ਼ਨਡ ਹੋਵੇ ਤਾਂ ਉਹ ਜ਼ਿਆਦਾ ਵਧੀਆ ਹੈ। ਤੋ ਅਸੀਂ ਦੇਖਦੇ ਹਾਂ ਕਿ ਇੱਦਾਂ ਦੀਆਂ ਗੱਲਾਂ ਜਗ੍ਹਾ ਦੇਖ ਕੇ ਫਿਰ ਉਹਨਾਂ ਨੂੰ ਦੱਸਦੇ ਵੀ ਇਹ ਇਸ ਜਗ੍ਹਾ 'ਤੇ ਕੈਂਪ ਲਗਾਇਆ ਜਾ ਸਕਦਾ ਜਾਂ ਨਹੀਂ, ਜਾਂ ਕੋਈ ਹੋਰ ਜਗ੍ਹਾ ਦੇਖੀਏ। ਤੋ ਕੋਈ ਗੱਲ ਨਹੀਂ, ਜਿਹੜਾ ਬੰਦਾ ਵੀ ਹੈ ਕੈਂਪ ਲਗਾਉਣਾ ਚਾਹੁੰਦਾ, ਮੋਸਟ welcome.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਬਾਗੀ ਹੈ ਜੀ।
ਜੀ, ਅੱਜ ਕਿਸ ਤਰ੍ਹਾਂ ਪਹੁੰਚੇ ਹੋ? ਵੱਡਾ ਬਲੱਡ ਕੈਂਪ ਲਗਾਇਆ ਜਾ ਰਿਹਾ ਜੀ।
ਹਾਂਜੀ, ਅੱਜ ਵੱਡੇ ਬਾਈ ਦਾ ਸੁਨੇਹਾ ਆਇਆ ਸੀਗਾ ਡਾਕਟਰ ਸਾਹਿਬ ਦਾ, ਤੇ ਆਪਾਂ ਨੌਜਵਾਨ ਨਾਲ ਲੈ ਕੇ ਵੀਹ ਪੱਚੀ ਮੁੰਡੇ ਤੇ ਆਪਾਂ ਬਲੱਡ ਦਾ ਉੱਦਾਂ ਵੀ ਸੇਵਾ ਕਰਦੇ ਹਾਂ। ਨਾਈਟ ਸੇਵਾ ਮੇਰੀ ਹੁੰਦੀ ਹੈ NAWANSHAHR ਸਾਰੇ ਜ਼ਿਲ੍ਹੇ ਦੀ, ਕਿ ਆਪਾਂ ਐਮਰਜੈਂਸੀ ਸੇਵਾ ਮੁੰਡੇ ਨੂੰ ਲੈ ਕੇ ਆਈਦਾ, ਤੇ ਇੱਥੇ ਵੀ ਆਪਾਂ ਮੁੰਡਿਆਂ ਦੀ ਸੇਵਾ ਲੈ ਕੇ ਆਏ ਕਿ ਕਿਉਂਕਿ ਇਹ ਇੱਦਾਂ ਦੀ ਸੇਵਾ ਜਿਹੜੀ ਮੁੱਲ ਨਹੀਂ ਖਰੀਦੀ ਜਾ ਸਕਦੀ, ਜਿੰਨੀ ਅਸੀਂ ਆਪ ਸੂਝਵਾਨ ਮੂਹਰੇ ਹੋ ਕੇ ਦੇਵਾਂਗੇ ਤਾਂ ਉਹੀ ਵਧੀਆ ਜੀ।
ਸੇਵਾ ਕਰਨ ਦਾ ਜਜ਼ਬਾ ਕਿਸ ਤਰ੍ਹਾਂ ਮਨ ਦੇ ਅੰਦਰ ਆਉਂਦਾ, ਇਹ ਫੁਰਨੇ ਕਿਸ ਤਰ੍ਹਾਂ ਆ ਗਏ? ਕਿਉਂਕਿ ਨੌਜਵਾਨ ਦਾ ਹੋ ਹੋਣਾ ਤੇ ਵੱਡੀਆਂ ਸੇਵਾਵਾਂ ਦੇ ਨਾਲ ਜੁੜਨਾ ਹੈਗਾ, ਇਹ ਲੀਹ ਦੇ ਵਿੱਚ ਅ, ਕਿਸ ਤਰ੍ਹਾਂ ਪਈਆਂ ਜੀ?
ਬਾਈ ਜੀ, ਇਹ ਸਾਡੇ ਬਲੱਡ 'ਚ ਹੈ ਜੀ। ਖਾਸ ਤੌਰ 'ਤੇ ਅਸੀਂ ਖੋ ਪੰਜਾਬੀ ਹਾਂ ਜੀ, ਪੰਜਾਬੀਆਂ ਦੇ ਤਾਂ ਇਹ ਖੂਨ 'ਚ ਹੈ। ਜਦੋਂ ਅਸੀਂ ਜੰਮ ਪਏ ਨਾ, ਸਾਡੇ ਖੂਨ 'ਚ, ਸਾਡੇ ਘਰਾਂ 'ਚੋਂ ਸ਼ੁਰੂ ਹੋ ਜਾਂਦਾ ਕਿ ਸੇਵਾ ਕਰਨੀ। ਸਾਡੇ ਗੁਰੂ ਘਰਾਂ 'ਚ ਇਹੋ ਚੀਜ਼ ਹੈ ਜੀ। ਜਦੋਂ ਜਿਸ ਚੀਜ਼ ਦੀ ਲੋੜ ਹੈ, ਅਸੀਂ ਤਾਂ ਇਹ ਖੂਨ ਕੀ, ਅਸੀਂ ਤਾਂ ਆਪਣੀ ਜਾਨ ਦੇਣ ਨੂੰ ਵੀ ਤਿਆਰ ਹੈ ਜੀ। ਬਲੱਡ ਦਾ ਤਾਂ ਇਹ ਸੇਵਾ ਸਾਡੇ ਖੂਨ 'ਚ ਹੈ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਨੌਜਵਾਨ ਅਜੇ ਤੱਕਰ ਅ, ਕਿਤੇ ਨਾ ਕਿਤੇ ਜਾਣੇ ਜਾਂ ਅਣਜਾਣੇ ਚ ਨਸ਼ੇ ਵੱਲ ਤੁਰੇ ਹੋਏ ਆ?
ਇਹੀ ਕਹਿਣਾ ਚਾਹੁੰਦੇ ਕਿ ਨਸ਼ਿਆਂ ਤੋਂ ਦੂਰ ਹੋਵੋ, ਜਿੰਨਾ ਹੋ ਸਕੇ ਆਪਣੇ ਨੌਜਵਾਨ ਆਪਣੇ ਬਜ਼ੁਰਗਾਂ ਦੇ ਰਾਹ 'ਤੇ ਚੱਲੋ, ਚੰਗੇ ਰਾਹ 'ਤੇ ਚੱਲੋ, ਅਤੇ ਜਿੰਨਾ ਹੋ ਸਕੇ ਬਜ਼ੁਰਗਾਂ ਦੀ, ਲੋਕ ਭਲਾਈ ਦੀ ਸੇਵਾ ਕਰੋ।